ਚੌਦਾਂ ਤਰੀਕ ਤੋਂ ਲਗਾਤਾਰ, ਚੌਦਾਂ ਤਰੀਕ ਨੂੰ ਪਹਿਲੀ ਈਮੇਲ ਐਸਜੀਪੀਸੀ ਦੇ ਈਮੇਲ ਐਡਰੈਸ ਤੇ ਆਈ, ਜਿਹਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪ੍ਰਤੀ ਕੋ ਜਿਹੜੀਆਂ ਗੱਲਾਂ ਲਿਖੀਆਂ। ਉਹ ਤੋਂ ਬਾਅਦ ਅਸੀਂ ਤੁਰੰਤ ਪੁਲਿਸ ਨੂੰ ਇਹਦੇ ਵਿੱਚ ਇਨਵੋਲਵ ਕੀਤਾ ਵੀ ਪਤਾ ਕਰੋ ਇਹ ਕਿਹੜੇ ਸਰਵਰ, ਕਿੱਥੋਂ ਇਹ ਚੱਲ ਰਿਹਾ ਸਾਰੀ ਕਹਾਣੀ, ਇਹਦਾ ਕੋਈ ਤੁਹਾਡਾ ਆਈਪੀ ਐਡਰੈਸ, ਇਹ ਸਾਰਾ ਪਤਾ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਇਹ ਕੀ ਅਸਲੀਅਤ ਆ। ਉਹ ਹਾਲੇ ਕੋਈ ਅਸਲੀਅਤ ਪ੍ਰਗਟ ਨਹੀਂ ਹੋਈ। ਫਿਰ ਪੰਦਰਾਂ ਤਰੀਕ ਨੂੰ, ਇਹ ਪੰਦਰਾਂ ਤਰੀਕ ਨੂੰ ਦੂਜੀ ਫਿਰ ਈਮੇਲ ਆਈ। ਇਹ ਇਕੱਲੀ ਐਸਜੀਪੀਸੀ ਨੂੰ ਨਹੀਂ ਆਈ, ਨਾਲ ਐਮਪੀ ਸਰਦਾਰ ਗੁਰਜੀਤ ਸਿੰਘ ਉਹਨਾਂ ਨੂੰ ਵੀ ਇਹ ਆ ਉਹਨਾਂ ਨੇ ਕਲੀਅਰ ਵਿੱਚ ਇਹਦੇ ਇਹ ਲਿਖ ਕੇ ਭੇਜਿਆ ਆ, ਨਾਲ ਗੁਰਜੀਤ ਸਿੰਘ ਦੇ ਨਾਲ ਐਸਜੀਪੀਸੀ ਐਮਪੀ ਆ ਇੱਥੋਂ ਦੇ ਮੌਜੂਦਾ। ਇਹ ਜਿਹੜੀ ਪਹਿਲੀ ਆਈ ਆ, ਇਹ ਫਰੋਮ ਕਾਮਰੇਡ ਪਨਿਆਰੀ ਵਿਜਯਨ, ਜਿਹੜੇ ਸੀਐਮ ਦੇ, ਕੇਰਲਾ ਦੇ ਸੀਐਮ ਆ, ਉਹਨਾਂ ਦੀ ਉਹ ਜਾਲੀ ਵਰਤੀ ਆ, ਉਹਦੇ ਉੱਤੋਂ ਇਹ ਈਮੇਲ ਆਈ ਆ। ਦੂਜੀ ਜਿਹੜੀ ਈਮੇਲ ਆ, ਇਹ ਜਸਟਿਸ ਚੰਦਰਚੂੜ, ਜਿਹੜੇ ਸਾਡੇ ਚੀਫ ਜਸਟਿਸ ਆਫ ਇੰਡੀਆ ਰਹੇ ਆ, ਉਹ ਨਾਲ ਗੁਰਜੀਤ ਸਿੰਘ ਉਹਨਾਂ ਨੂੰ ਵੀ ਆਈ ਆ। ਆ ਤੀਜੀਆਂ ਜਿਹੜੀਆਂ ਹੁਣ ਸਾਨੂੰ ਆਈ ਆ ਇੱਕ ਸਵੇਰੇ, ਇਹ ਇੱਕ ਆਈ ਆ ਇਕੱਲੇ ਗੋਲਡਨ ਟੈਂਪਲ ਸਟਾਫ ਪੌਕਸੋ, ਉਹਦੇ ਨਾਲ ਜਿਹੜੀ ਸੈਕੰਡ ਫੇਰ ਆਈ ਆ, ਇਹ ਬਾਰਾਂ ਛੱਬੀ ਤੇ ਭੇਜੀ ਆ। ਇਹ ਐਡਰੈਸ ਕਿਹੜਾ ਆ? ਇਹ ਐਡਰੈਸ ਆ ਆਸਿਫ ਗਫੂਰ ਉਦਿਆਨ ਉਦਿਆਨ ਨਿਧੀ। ਇਹ ਇਸ ਐਡਰੈਸ ਤੋਂ ਆਈ ਆ ਤੇ ਸਾਨੂੰ ਵੀ ਆਈ ਆ ਤੇ ਸੀਐਮ ਪੰਜਾਬ ਨੂੰ ਵੀ ਭੇਜੀ ਆ ਉਹਨਾਂ ਨੇ, ਔਰ ਉਹਨਾਂ ਦਾ C M at the rate of Punjab government dot in info, ਜਿਹੜਾ ਉਹਨਾਂ ਦਾ ਆਪਣਾ ਅਫੀਸ਼ੀਅਲ ਐਡਰੈਸ ਆ ਸਰਕਾਰ ਦਾ, ਉਹਦੇ ਉੱਤੇ ਇਹ ਭੇਜੀ ਗਈ ਆ। ਇਹ ਜਿਹੜੀ ਤੀਜੀ ਇੱਕ ਹੋਰ ਭੇਜੀ ਆ, ਜਿਹੜੀ ਪੰਜਵੀਂ, ਉਹ ਵੀ ਸੇਮ ਐਸਜੀਪੀਸੀ ਦੇ ਸੀਐਮ ਨੂੰ ਭੇਜੀ ਗਈ। ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਪੁਲਿਸ ਨੂੰ, ਸਾਡੇ ਕਮਿਸ਼ਨਰ ਪੁਲਿਸ, ਉਹ ਵਿਚਾਰੇ ਦੌੜੇ ਭੱਜੇ ਫਿਰਦੇ ਆਪਣੇ ਤੌਰ ਦੇ ਉੱਤੇ ਨਹੀਂ, ਉਹਨਾਂ ਨਾਲ ਕੱਲ੍ਹ ਦਾ ਵੀ ਤੇ ਅੱਜ ਵੀ ਉਹਨਾਂ ਨਾਲ ਰਾਬਤਾ ਕੀਤਾ ਗਿਆ, ਉਹ ਦੌੜ ਲਾਉਣ ਡਏ ਆ। ਪਰ ਮੈਂ ਕਹਿਣਾ ਚਾਹੁੰਦਾ ਵੀ ਜੇ ਗੁਰਜੀਤ ਸਿੰਘ ਐਮਪੀ ਨੂੰ ਵੀ ਆਈ ਸੀ, ਉਹਨੇ ਵੀ ਕੋਈ ਐਫਰਟ ਨਹੀਂ ਕੀਤੇ। ਜੇ ਉਹਨਾਂ ਦੇ ਅਫੀਸ਼ੀਅਲ ਇੰਟਰਨੈਟ ਦੇ ਉੱਤੇ ਇਹ ਆਈ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚਿੰਤਤ ਸੀ ਕਿਤੇ, ਉਹ ਚਿੰਤਤ ਕਿਉਂ ਨਹੀਂ ਹੋਏ?
ਫਿਰ ਮੈਂ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਵੀ ਆ ਗਈ, ਤੇ ਜਿੱਦਾਂ ਅਸੀਂ ਰਸੀਟ ਕੀਤੀ ਤੁਸੀਂ ਵੀ ਰਸੀਟ ਕੀਤੀ ਆ, ਤੇ ਉਹਦੇ ਤੇ ਵੀ ਕੋਈ ਨਹੀਂ ਬੋਲ ਰਿਹਾ, ਅੱਜ ਵੀ ਨਹੀਂ ਬੋਲ ਰਿਹਾ। ਇਹ ਸੱਚਖੰਡ ਸ੍ਰੀ darbar sahib ਸਭ ਤੋਂ ਪਵਿੱਤਰ ਧਾਮ ਆ, ਤੇ ਜੇ ਆਪਾਂ ਇੱਥੇ ਵੀ ਚੁੱਪ ਰੱਖਣੀ ਆ, ਇਹ ਫੇਰ ਮੇਰਾ ਕਹਿਣ ਤੋਂ ਭਾਵ ਉਹ ਤਾਂ ਸਾਜ਼ਿਸ਼ਕਾਰ ਕੀ ਕਰ ਰਹੇ ਆ ਜਿਹੜੇ ਪਿੱਛੇ ਬੈਠੇ ਆ, ਤੇ ਸਾਨੂੰ ਅੱਜ ਤੱਕ ਇਹਦੀ ਉੱਗ ਸੁੱਗ ਨਹੀਂ ਲੱਗ ਰਹੀ ਵੀ ਐਡਾ ਵੱਡਾ ਆਸਥਾ ਦਾ ਕੇਂਦਰ ਹੋਵੇ, ਕੇਂਦਰੀ ਸਥਾਨ ਹੋਵੇ ਸਿੱਖ ਪੰਥ ਦਾ, ਤੇ ਸਾਨੂੰ ਉਹਦੇ ਬਾਰੇ ਕੋਈ ਲੜ ਪੱਲਾ ਹੀ ਨਹੀਂ ਫੜਾਇਆ ਜਾ ਰਿਹਾ। ਇਸ ਕਰਕੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਇਹ ਜਾਗੋ ਸੌਵੋ ਨਾ, ਕਿਉਂਕਿ ਮੈਂ ਦੇਖਦਾ ਕੱਲ੍ਹ ਫਿਰ B S F B S F ਇੱਥੇ ਡਿਪਿਊਟ ਕੀਤੀ ਗਈ, ਤੇ ਮੈਨੂੰ ਐਵੇਂ ਵੀ ਭਾਂਪਦਾ ਕਿਤੇ ਸ਼ਾਇਦ ਇਹ ਆਪਾਂ ਸਾਇਲੈਂਟ ਕਰਕੇ ਕਿਤੇ ਲੋਕਾਂ ਦੇ ਵਿੱਚ ਟੈਰਰ ਤਾਂ ਨਹੀਂ ਪਾ ਰਹੇ, ਕਿਤੇ ਸੰਗਤ ਨੂੰ ਘਟਾਉਣ ਦਾ ਯਤਨ ਤਾਂ ਨਹੀਂ ਕੀਤਾ ਜਾ ਰਿਹਾ। ਅਸੀਂ ਚਿੰਤਤ ਹਾਂ, ਅਸੀਂ ਕਹਿ ਰਹੇ ਹਾਂ ਵੀ ਭਾਈ ਇਹਦੇ ਬਾਰੇ ਪਤਾ ਕਰੋ, ਪਤਾ ਕਰੋ, ਪਤਾ ਕਰੋ। ਤੇ ਜੇ ਐਡਾ ਵੱਡਾ ਕਾਰਜ ਜਿਹੜਾ ਮੈਂ ਕਹਿੰਦਾ ਸਾਰੀ ਸਰਕਾਰਾਂ ਤੋਂ ਬਹੁਤ ਵੱਡਾ ਉੱਚਾ ਸਥਾਨ ਆ, ਇਹਦੇ ਮੋਹਰੇ ਸਰਕਾਰ ਕੋਈ ਵੀ ਨਹੀਂ, ਇਹ ਤਾਂ ਗੁਰੂ ਸਾਹਿਬ ਜੀ ਦੀ ਸਰਕਾਰ ਆ, ਤੇ ਇੱਥੇ ਵੀ ਆਪਾਂ ਇਸ ਮਸਲੇ ਤੇ ਵੀ ਚੁੱਪ ਬੈਠੇ ਆ, ਤੇ ਇਹ ਤਾਂ ਘੰਟੇ 'ਚ ਲੱਭ ਲੈਣਾ ਚਾਹੀਦਾ ਸੀ ਵੀ ਕਿਹੜੇ ਸਰਵਰ ਤੋਂ ਇਹ ਗੱਲ ਚੱਲ ਰਹੀ ਆ, ਕਿਹੜਾ ਆਈ ਪੀ ਐਡਰੈਸ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਡੂੰਘਿਆਈ ਦੇ ਵਿੱਚ ਤੁਰੰਤ ਤਤਕਾਲਾਂ ਤੱਕ ਸਰਕਾਰ ਦੱਸੇ, ਜਿਹੜੀ ਪੁਲਿਸ ਆ ਉਹ ਇਹ ਤੇ ਕਾਰਵਾਈ ਕਰੇ, ਸਾਈਬਰ ਬ੍ਰਾਂਚ ਵਾਲੇ ਜਿਹੜੇ ਆ ਉਹ ਇਹ ਤੇ ਕਾਰਵਾਈ ਕਰਕੇ ਇਹਦਾ ਕਿੱਥੋਂ ਚੱਲਦਾ ਇਹ, ਕਿੱਥੋਂ ਸਿਸਟਮ ਚੱਲ ਰਿਹਾ, ਤੇ ਇਹ ਜਿਹੜਾ ਸਾਨੂੰ ਤੁਰੰਤ ਇਹਦੇ ਬਾਰੇ ਅਸੀਂ ਆਪਣਾ ਵੀ ਜਿਹੜਾ ਸਾਡਾ ਆਪਣਾ ਸਟਾਫ ਆ ਅਸੀਂ ਉਹ ਵੀ ਉਸ ਕੰਮ ਤੇ ਲਾਇਆ ਆ। ਪਰ ਮੈਨੂੰ ਇਉਂ ਮਹਿਸੂਸ ਹੁੰਦਾ ਬਈ ਸ਼ਾਇਦ ਕੋਈ ਸਾਜ਼ਿਸ਼ ਨਾ ਹੋਵੇ, ਤੇ ਇਹ ਕੀ ਵੀ ਆ ਜੋ ਵੀ ਹੈਗਾ ਇਹਨੂੰ ਤੁਰੰਤ ਜਿਹੜਾ ਆ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਤਾਂ ਕਿ ਸੱਚ ਦਾ ਸੱਚ ਜਿਹੜਾ ਉਹ ਸਾਹਮਣੇ ਆ ਜਾਏ। ਦੂਸਰੀ ਬੇਨਤੀ ਆ ਕਿ ਬੜੀ ਚੰਗੀ ਗੱਲ ਆ ਕਿ ਆਪਾਂ ਜਿਹੜੀਆਂ ਬੇਅਦਬੀਆਂ ਦੇ ਮੁੱਦਿਆਂ ਦੇ ਉੱਤੇ ਕਾਨੂੰਨ ਬਣਾਉਣ ਜਾ ਰਹੇ ਹਾਂ। ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ ਪੰਦਰਾਂ ਦੇ ਵਿੱਚ, ਉਦੋਂ ਵੀ ਇੱਕ ਅਮੈਂਡਮੈਂਟ ਸੋਧ ਦੇ ਤੌਰ ਤੇ ਲਿਆਂਦੀ ਜਿਹੜੀ ਸਿਰੇ ਨਾ ਚੜ੍ਹ ਸਕੀ। ਫਿਰ ਕਾਂਗਰਸ ਵੇਲੇ ਵੀ ਆਈ, ਕਿਉਂਕਿ ਜਿਹੜੀ ਇੰਡੀਅਨ ਪੈਨਲ ਕੋਡ ਸੀ ਉਹਨਾਂ ਨੂੰ ਬੀ ਐਨ ਐਸ ਦੇ ਤਹਿਤ ਅਮੈਂਡ ਕਰ ਦਿੱਤਾ ਸੈਂਟਰ ਦੀ ਸਰਕਾਰ ਨੇ। ਸੀ ਆਰ ਪੀ ਸੀ ਦਾ ਵੀ ਤੇ ਆਈ ਪੀ ਸੀ ਦੇ ਸੈਕਸ਼ਨ ਕੁਝ ਐਡ ਕਰ ਦਿੱਤੇ ਗਏ ਉਹਨਾਂ ਦੇ ਵਿੱਚ। ਤੇ ਹੁਣ ਵੀ ਇਹ ਜੋ ਵੀ ਦੋ ਸੌ ਪਚਾਨਵੇਂ ਏ ਦੇ ਵਿੱਚ, ਕਿਉਂਕਿ ਨਵਾਂ ਸੈਕਸ਼ਨ ਹੁਣ ਇੰਟਰੋਡਿਊਸ ਹੋ ਗਿਆ, ਉਹਦੇ ਵਿੱਚ ਐਡ ਹੋਣਾ ਤੇ ਸੈਂਟਰ ਦੀ ਸਰਕਾਰ ਨੇ ਕਰਨਾ।
ਮੈਂ ਇਸ ਗੱਲ ਨੂੰ ਨਹੀਂ ਕਹਿ ਰਿਹਾ ਵੀ ਕਿਤੇ ਇਹ ਵੀ ਨਾ ਸਾਰੇ ਸਮਝਣ ਵੀ ਸ਼ਾਇਦ ਕੋਈ ਪੋਲੀਟੀਕਲ ਤੌਰ ਦੇ ਉੱਤੇ ਮੈਂ ਇਹ ਗੱਲ ਕਹਿ ਰਿਹਾ। ਮੈਂ ਸਿਧਾਂਤਕ ਗੱਲ ਤੁਹਾਡੇ ਨਾਲ ਗੱਲ ਕਰਨ ਲੱਗਾ, ਸਿਧਾਂਤਕ ਤੌਰ ਤੇ, ਕਿ ਸਿਧਾਂਤ ਹੈ ਕੀ ਆ। ਸਾਰੇ ਧਾਰਮਿਕ ਗ੍ਰੰਥ ਜਿੰਨੇ ਵੀ ਆ, ਸਾਰੇ ਸਤਿਕਾਰਯੋਗ ਆ। ਉਹਨਾਂ ਧਰਮਾਂ ਨੂੰ ਉਹ ਪਦਵੀ ਪ੍ਰਾਪਤ ਨਹੀਂ ਜਿਹੜੀ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਜਿਸਲੇ ਬਖਸ਼ਿਸ਼ ਕੀਤੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ, ਤੇ ਉਹ ਜਿਹੜੀ ਪਰੰਪਰਾ ਤੋਰੀ, ਨਾਰੀਅਲ ਰੱਖ ਕੇ, ਤਿਲਕ ਲਾ ਕੇ ਤੇ ਪੰਜ ਪੈਸੇ ਰੱਖ ਕੇ ਮੱਥਾ ਟੇਕਣਾ, ਉਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਵਿੱਤਰ ਨੰਦੇੜ ਦੀ ਧਰਤੀ ਤੇ ਸਤਾਰਾਂ ਸੌ ਅੱਠ ਦੇ ਵਿੱਚ ਗੁਰਤਾ ਗੱਦੀ ਬਖਸ਼ਿਸ਼ ਕੀਤੀ ਆਪਣੇ ਸਰੀਰ ਹੁੰਦੇ ਹੋਏ। ਜਦੋਂ ਸਤਿਗੁਰੂ ਜੀ ਨੇ ਸੱਚਖੰਡ ਪਿਆਨਾ ਕਰਨਾ ਸੀ, ਜੋਤੀ ਜੋਤ ਸਮਾਉਣਾ ਸੀ, ਇਹ ਅਧਿਕਾਰ ਸ਼ਾਇਦ ਦੁਨੀਆ ਦੇ ਕਿਸੇ ਗ੍ਰੰਥ ਨੂੰ ਹਾਸਲ ਨਹੀਂ। ਧਾਰਮਿਕ ਗ੍ਰੰਥ ਹੋ ਸਕਦੇ, ਬਿਲਕੁਲ ਮੁਬਾਰਕ ਆ ਉਹ, ਪਰ ਮੈਂ ਕਹਿਣਾ ਚਾਹੁੰਦਾ ਵੀ ਜੇ ਇੰਟਰੋਡਿਊਸ ਕਰਨਾ ਹੀ ਆ ਕੋਈ ਬਿੱਲ ਤੇ ਹੋਲੀ ਸਕ੍ਰਿਪਚਰ ਤਾਂ ਨਹੀਂ ਗੁਰੂ ਗ੍ਰੰਥ ਸਾਹਿਬ। ਗੁਰੂ ਗ੍ਰੰਥ ਸਾਹਿਬ ਤਾਂ ਲਿਵਿੰਗ ਗੁਰੂ ਆ। ਇਹੀਓ ਕਾਰਨ ਹੈ ਅਸੀਂ ਬਾਰ-ਬਾਰ ਕਹਿ ਰਹੇ, ਪਿੱਛੇ ਬੇਅਦਬੀਆਂ ਵੀ ਦੇਖ ਲਓ ਵੀ ਕਿੰਨੇ ਧਾਰਮਿਕ ਗ੍ਰੰਥ ਆ, ਕਿੰਨੀਆਂ ਬੇਅਦਬੀਆਂ ਜਦੋਂ ਵੀ ਹੋਈਆਂ, ਚਾਹੇ ਗੁਟਕਾ ਸਾਹਿਬ ਦੀ, ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦੀ, ਇਹਨਾਂ ਨੂੰ ਹੀ ਜ਼ੋਰ ਪਾ ਕੇ ਜਾਇਆ ਜਾ ਰਿਹਾ। ਤੇ ਇਹਦੇ ਪਿੱਛੇ ਭਾਵਨਾ ਕੀ ਆ? ਇਹਨੂੰ ਜੇ ਆਪਾਂ ਆਰਡੀਨਰੀ ਬਾਕੀਆਂ ਵਾਂਗੂ ਟਰੀਟ ਕਰਾਂਗੇ ਤੇ ਮੈਂ ਸਮਝਦਾ ਪੰਜਾਬ ਸਰਕਾਰ ਨੂੰ, ਮੇਰੀ ਕੱਲ ਕੁਝ ਐਮ ਐਲ ਏ ਨਾਲ ਗੱਲ ਵੀ ਹੋਈ ਸੀ, ਪੰਜਾਬ ਸਰਕਾਰ ਨੂੰ ਇਹ ਧਰਮ ਦੇ ਵਿੱਚ ਮੈਂ ਇਹ ਜਿਹੜਾ ਲਫ਼ਜ਼ ਇਹਨੂੰ ਕਿਤੇ ਦੂਏ ਪਾਸੇ ਨੂੰ ਨਾ ਲੈ ਜਾਇਓ, ਕਿਉਂਕਿ ਧਾਰਮਿਕ ਖੇਤਰ ਜਿਹੜਾ ਆ ਇਹਦੀ ਆਪਣੀ ਜੁਰਿਸਡਿਕਸ਼ਨ ਆ, ਰਾਜਨੀਤਿਕ ਜੁਰਿਸਡਿਕਸ਼ਨ ਆਪਣੀ ਹੁੰਦੀ ਆ। ਤੇ ਫਿਰ ਜੇ ਕੋਈ ਇੰਟਰੋਡਿਊਸ ਕਰਨਾ ਵੀ ਆ ਤੇ ਕਿਸੇ ਧਾਰਮਿਕ ਬਾਡੀ ਨੂੰ ਤੁਸੀਂ ਆਪਣੇ ਲੈ ਲਓ, ਆਪਣੇ ਉਹਦੀ ਜਾਣਕਾਰੀ ਉਹਨਾਂ ਕੋਲੋਂ ਨਾਲ ਅਡਾਪਟ ਕਰ ਲਓ। ਤੇ ਫਿਰ ਕਿਉਂਕਿ ਜੇ ਅਸੈਂਬਲੀਆਂ ਦੇ ਵਿੱਚ ਹੋਲੀ ਸਕ੍ਰਿਪਚਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਾਂਗੇ ਤੇ ਫਿਰ ਕੱਲ ਨੂੰ ਕੀ ਉਦਾਹਰਨਾਂ ਬਣਨਗੀਆਂ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਦਾ ਡਟ ਕੇ ਵਿਰੋਧ ਕਰਦੀ ਹੈ ਤੇ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਦੀ ਆ। ਮੈਂ ਕਹਿ ਸਕਦਾ ਤਾੜਨਾ ਸ਼ਬਦ ਮੈਂ ਵਰਤਣਾ ਨਹੀਂ ਚਾਹੁੰਦਾ ਕਿ ਤੁਸੀਂ ਕੱਲ ਉਹ ਇੰਟਰੋਡਿਊਸ ਕਰਕੇ ਇੱਕ ਕਮੇਟੀ ਬਣਾਈ ਜਿਹਨੇ ਛੇ ਮਹੀਨੇ 'ਚ ਆਪਣੀ ਰਿਪੋਰਟ ਦੇਣੀ ਆ, ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰੂ ਗ੍ਰੰਥ ਸਾਹਿਬ ਕਰਕੇ ਹੋਲੀ ਸਕ੍ਰਿਪਚਰ ਨਹੀਂ ਬਿਲਕੁਲ, ਜਿਹੜੇ ਗੁਟਕੇ ਆ ਉਹ ਵੀ ਗੁਰਸ਼ਬਦ ਸਾਡੀ ਅਗਵਾਈ ਕਰਦਾ, ਉਹ ਵੀ ਵੱਡੀ ਵੱਡੀ ਬੇਅਦਬੀ ਆ। ਸੋ ਇਸ ਕਰਕੇ ਮੈਂ ਇਹ ਵੀ ਤੁਹਾਡੇ ਰੂਬਰੂ ਇਸ ਕਰਕੇ ਹੋ ਰਿਹਾ ਕਿ ਜਿਹੜਾ ਕੋਈ ਧਰਮ ਦਾ ਕਾਰਜ ਕਰਨਾ ਉਹਦੇ ਵਿੱਚ ਐਟ ਲੀਸਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸਮਰੱਥ ਇਸ ਕਰਕੇ ਆ ਕਿਉਂਕਿ ਇਹ ਵੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ ਤੇ ਇਹਨੇ ਸੁਝਾਅ ਹੀ ਦੇਣੇ ਆ।
ਸੋ ਇਸ ਕਰਕੇ ਮੈਂ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇਹ ਜਿੱਥੇ ਵੀ ਕੋਈ ਲਫ਼ਜ਼ਾਂ ਦਾ ਹੇਰ ਫੇਰ ਆ, ਉਹਨੂੰ ਦੂਰ ਕਰੋ, ਤਾਂ ਕਿ ਤੁਹਾਡਾ ਪਾਰਟ ਐਂਡ ਪਾਰਸਲ ਨਾ ਰਿਕਾਰਡ ਦਾ ਬਣ ਜਾਏ ਤੇ ਕੱਲ੍ਹ ਨੂੰ ਆਉਣ ਵਾਲੇ ਬੱਚੇ ਫਿਰ ਇਹਨੂੰ ਲੈ ਕੇ ਤੁਰ ਪੈਣ ਜੀ। ਪੰਜਾਬ ਦੇ ਵਿੱਚ ਇੱਕ ਅਸੈਂਬਲੀ ਹੁੰਦੀ ਸੀ, ਉਹਨੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੋਲੀ ਸਕ੍ਰਿਪਚਰ ਹੀ ਦਾ ਕਹਿ ਦਿੱਤਾ। ਕਿਉਂਕਿ ਮੈਂ ਫਿਰ ਦੁਬਾਰਾ ਰਿਪੀਟ ਕਰਨਾ ਚਾਹੁੰਦਾ, ਗੁਰਤਾ ਗੱਦੀ ਸਤਿਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਿਸ਼ ਕੀਤੀ। ਇਸੇ ਕਰਕੇ ਲਫ਼ਜ਼ ਜਿਹੜਾ ਆਪਾਂ ਜਿਹੜੇ ਵਰਤਦੇ ਹਾਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਤਦੇ ਹਾਂ, ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਲਈ ਵਰਤਦੇ ਹਾਂ, ਗੁਰੂ ਅੰਗਦ ਦੇਵ ਪਾਤਸ਼ਾਹ, ਦਸਾਂ ਪਾਤਸ਼ਾਹੀਆਂ ਲਈ ਵਰਤਦੇ ਹਾਂ। ਦੂਸਰਾ ਇੱਕ ਮੇਰੇ ਕਈ ਵਾਰੀ ਇਹ ਵੀ ਸਵਾਲ ਕਰ ਦਿੰਦੇ ਭਈ ਦਸਾਂ ਪਾਤਸ਼ਾਹੀਆਂ ਦੀ ਜੋਤ ਕਿਵੇਂ ਆ। ਇਹ ਬਿਲਕੁਲ ਠੀਕ ਆ ਕਿ ਸਤਿਗੁਰੂ ਜੀ ਨੇ ਇਹਦੇ ਵਿੱਚ ਬੜਾ ਵੱਡਾ ਆਪਣੇ ਤੋਂ ਪਹਿਲੇ, ਚਾਹੇ ਉਹ ਹਿੰਦੂ ਸੈਕਟ ਦੇ ਆਪਣੇ ਭਗਤ ਸੀ, ਚਾਹੇ ਦੂਸਰੇ ਵਰਗਾਂ ਨਾਲ ਸਾਰੇ ਉਹ ਸੰਬੰਧਿਤ ਸੀਗੇ, ਆਪਣੇ ਤੋਂ ਪਹਿਲਾਂ, ਕਿਉਂਕਿ ਬੜਾ ਲੰਮਾ ਸਮਾਂ ਪਹਿਲਾਂ ਜਿਹੜੀਆਂ ਸੱਚ ਦੀਆਂ ਗੱਲਾਂ ਯੂਨੀਵਰਸਲ ਟਰੁੱਥ ਉਹ ਪ੍ਰਗਟ ਕਰਕੇ ਗਏ, ਸਤਿਗੁਰੂ ਜੀ ਨੇ ਉਹਨਾਂ ਨੂੰ ਵੀ ਆਪਣੀ ਪਵਿੱਤਰ ਗੁਰਬਾਣੀ ਦੇ ਵਿੱਚ ਕੰਪਾਈਲ ਕੀਤਾ, ਇਕੁਇਵਲੈਂਟ ਨਹੀਂ, ਆਪਣੇ ਤੋਂ ਵੱਡਾ ਦਰਜਾ ਦਿੱਤਾ। ਤੇ ਇਹ ਦਸਾਂ ਪਾਤਸ਼ਾਹਾਂ ਦੀ ਜੋਤ ਇਸ ਕਰਕੇ ਆ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਗੁਰਤਾ ਗੱਦੀ ਗੁਰਸ਼ਬਦ ਦੀ ਉਸ ਪਵਿੱਤਰ ਬੇਈਂ ਤੋਂ ਪ੍ਰਗਟ ਕਰਦੇ ਆ, ਜਿੱਥੋਂ ਮੂਲ ਮੰਤਰ ਦੀ ਰਚਨਾ ਸ਼ੁਰੂ ਹੁੰਦੀ ਆ। ਤੇ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਜਿਹੜੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸਤਿਗੁਰੂ ਜੀ ਨੇ, ਆਪ ਨਮਸਕਾਰ ਕਰਕੇ ਇੱਕ ਰਾਮਕਾਰ ਜਿਹੜੀ ਬਣਾਈ, ਉਹ ਗੁਰਤਾ ਗੱਦੀ ਦਾ ਸਿਸਟਮ ਤੁਰਿਆ ਜਿਹੜਾ ਦਸਾਂ ਪਾਤਸ਼ਾਹਾਂ ਤੱਕ ਨਿਰੰਤਰ ਚੱਲਿਆ। ਇਹ ਫਿਰ ਉਹੋ ਹੀ ਵਿਧੀ ਵਿਧਾਨ ਸਤਿਗੁਰੂ ਜੀ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਸ ਪਵਿੱਤਰ ਨੰਦੇੜ ਦੀ ਧਰਤੀ ਵਿੱਚ ਸਤਾਰਾਂ ਸੌ ਅੱਠ ਦੇ ਵਿੱਚ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕਰਕੇ ਤੇ ਸਾਰਿਆਂ ਸਿੱਖਾਂ ਨੂੰ ਤੇ ਸਾਰੀ ਲੁਕਾਈ ਨੂੰ ਹੁਕਮ ਕੀਤਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਭਾਈ ਇਸ ਕਰਕੇ ਇਹ ਦਸਾਂ ਪਾਤਸ਼ਾਹਾਂ ਦੀ ਜੋਤ ਆ, ਮੁਬਾਰਕ ਆ ਸਾਰੇ ਜਿੰਨੇ ਵੀ ਭਗਤ, ਜਿੰਨੇ ਵੀ ਭੱਟ, ਜਿੰਨੇ ਵੀ ਗੁਰੂ ਕੇ ਸਿੱਖ ਬੈਠੇ ਆ। ਸੋ ਮੈਂ ਆ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਤਿੰਨ ਦਿਨ ਹੋ ਗਏ ਲਗਾਤਾਰ ਇਹ ਇੱਕ ਮਜ਼ਾਕ ਜਿਹਾ ਬਣ ਰਿਹਾ, ਕਿਉਂਕਿ ਇਹ darbar sahib ਜਿਹੜਾ ਆਸਥਾ ਦਾ ਕੇਂਦਰ ਹੈ, ਇਹ ਤਾਂ ਮਨੁੱਖਾਂ ਦੇ ਦੁੱਖ ਇੱਥੇ ਦੂਰ ਕਰਦਾ। ਜਿਹੜਾ ਇੱਥੇ ਆ ਕੇ ਚੜ੍ਹ ਕੇ ਆਇਆ, ਗੁਰੂ ਸਾਹਿਬ ਜੀ ਨੇ ਫਿਰ ਭਾਜੀ ਮੋੜੀ ਆ। ਭਾਜੀ ਕਹਿਣ ਤੋਂ ਸਾਹਿਬ ਕਿ ਜਿਹੜਾ ਵੀ ਕੋਈ ਇੱਥੇ ਇਸ ਕੰਮ ਨੂੰ ਆਇਆ ਭਈ ਚੜ੍ਹ ਕੇ ਆਇਆ, ਪਰ ਸਤਿਗੁਰੂ ਜੀ ਨੇ ਫਿਰ ਉਤਾਰ ਕੇ ਭੇਜਿਆ। ਸੋ ਇਸ ਕਰਕੇ ਇੱਥੇ ਤੁਰੰਤ ਕਾਰਵਾਈ ਕਰਨ। ਮੈਂ ਐਮਪੀ ਸਾਹਿਬ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਸਰਦਾਰ ਗੁਰਜੀਤ ਸਿੰਘ ਜੀ ਨੂੰ, ਵੀ ਤੁਹਾਡੇ ਅਫੀਸ਼ੀਅਲ ਵੀ ਤੁਹਾਡੇ ਆਪਣੇ ਉਸ ਪੇਜ ਦੇ ਉੱਤੇ ਆਪਣੇ ਚੱਲ ਰਿਹਾ ਕਾਰਜ ਉਹਦੇ ਬਾਰੇ ਵੀ ਤੇ ਮੁੱਖ ਮੰਤਰੀ ਸਾਹਿਬ ਵੀ, ਤੇ ਖਾਸ ਕਰਕੇ ਸਰਕਾਰ ਨੂੰ ਬੇਨਤੀ ਹੈ ਕਿ ਇਹਨੂੰ ਤੁਰੰਤ ਇਹ ਜਿਹੜਾ ਸੱਚ ਆ ਮੋਹਰੇ ਪ੍ਰਗਟ ਕੀਤਾ ਜਾਵੇ। ਕਿਹੜੇ ਕਿਹੜੇ ਰਿਨਾਊਂਡ ਜਿਹੜੀਆਂ ਫਿਗਰਸ ਆ ਜਿਨ੍ਹਾਂ ਦੇ ਜਾਲੀ ਆਈਡੀਆਂ ਲਾ ਕੇ ਜਾਲੀ ਈਮੇਲ ਬਣਾ ਕੇ ਕਿੱਦਾਂ ਬਣਾਈ, ਇਹ ਵੀ ਸਾਰਾ ਪਤਾ ਹੋਣਾ ਚਾਹੀਦਾ। ਤੇ ਕਿਹੜੇ ਸਰਵਰ ਤੋਂ ਇਹ ਪ੍ਰੋਸੈਸ ਸ਼ੁਰੂ ਹੋਇਆ, ਕਿਹੜੇ ਮੁਲਕ ਤੋਂ ਸਰਵਰ ਸ਼ੁਰੂ ਹੋਇਆ, ਉਹ ਵੀ ਸਾਰਾ ਪ੍ਰਗਟ ਕਰਨਾ ਦੇਣਾ ਚਾਹੀਦਾ। ਸੋ ਮੈਂ ਤੁਹਾਡਾ ਧੰਨਵਾਦ ਕਰਦਾ ਸਾਰਿਆਂ ਦਾ, ਕਿਉਂਕਿ ਤੁਸੀਂ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਤੁਹਾਨੂੰ ਥੋੜ੍ਹਾ ਥੋੜ੍ਹਾ ਕਸ਼ਟ ਵੀ ਦੇਈਦਾ। ਧੰਨਵਾਦ ਇਸ ਕਰਕੇ ਵੀ ਕਰਦਾ ਵੀ ਤੁਸੀਂ ਆ ਜਾਂਦੇ, ਕਿਉਂਕਿ ਮੀਡੀਆ ਦਾ ਯੁੱਗ ਆ ਤੇ ਮੀਡੀਆ ਦਾ ਯੁੱਗ ਅੱਜ ਦੇ ਯੁੱਗ ਦੇ ਵਿੱਚ ਬਹੁਤ ਰੋਲ ਨਿਭਾ ਰਿਹਾ। ਤੇ ਤੁਹਾਡਾ ਮੈਂ ਬੇਨਤੀ ਕਰਨੀ ਚਾਹੁੰਦਾ, ਤੁਸੀਂ ਵੀ ਇਹਦੇ ਤੇ ਤੁਰੰਤ ਆਪਣੇ ਤੌਰ ਤੇ ਤੁਸੀਂ ਵੀ ਸਰਕਾਰ ਨੂੰ ਫੋਰਸ ਕਰੋ, ਕਿਉਂਕਿ ਮੀਡੀਆ ਬਹੁਤ ਵੱਡੀ ਗੱਲ ਹੁੰਦੀ ਆ ਕਿ ਇਹਦਾ ਸੱਚ ਲੱਭੋ ਕਿੱਥੇ ਆ। ਇਸ ਕਰਕੇ ਦੂਸਰਾ ਜਿਹੜਾ ਸੰਗਤਾਂ ਦੀ ਬਹੁਤ ਲੰਬੇ ਅਰਸੇ ਤੋਂ ਇੱਕ ਆਸਥਾ ਇਹ ਵੀ ਸੀ, ਤੇ ਅਸੀਂ ਜਿਹੜਾ ਗੁਰਦੁਆਰਾ ਸ਼ਹੀਦ ਗੰਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਸੰਬੰਧਿਤ ਆ, ਉਹ ਸਥਾਨ ਤੋਂ ਵੀ ਅਸੀਂ ਜਿਹੜੀ ਰੋਜ਼ਾਨਾ ਸਿੱਧਾ ਪ੍ਰਸਾਰਣ ਜਿਹੜਾ ਆ ਉਹ ਸ਼ੁਰੂ ਕਰਨ ਜਾ ਰਹੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਸ ਲਈ ਇੱਕ ਵੱਖਰਾ ਵੈਬ ਚੈਨਲ ਉਹ ਵੀ ਤਿਆਰ ਕਰ ਦਿੱਤਾ ਗਿਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਤੁਸੀਂ ਵੀ ਆਪਣਾ, ਜਿੰਨੇ ਮੀਡੀਆ ਵਾਲੇ ਆ, ਤੁਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਓ, ਕਿਉਂਕਿ ਇਹ ਅਸਥਾਨ ਉਹ ਸਥਾਨ ਆ ਜਿਸ ਅਸਥਾਨ ਦੇ ਉੱਤੇ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਕਿ ਕਿੱਥੋਂ ਆਇਆ। ਉਹ ਆਪਣੇ ਠੀਕ ਆ, ਸਾਨੂੰ ਆਪਣੇ ਤੌਰ ਦੇ ਉੱਤੇ ਥੋੜ੍ਹੀ ਬਹੁਤੀ ਪੁੱਛ ਪੜਤਾਲ ਕਰਨੀ ਪੈਂਦੀ। ਪੁੱਛ ਪੜਤਾਲ ਕਿਹੜੀ? ਕਿ ਉਹਨੂੰ ਦੱਸਣਾ ਪੈਂਦਾ ਵੀ ਇੱਥੇ ਸਿਰ ਢੱਕ ਕੇ ਜਾਓ, ਇੱਥੇ ਪੈਰ ਨੰਗੇ ਲੈ ਕੇ ਜਾਓ, ਇੱਥੇ ਅੰਦਰ ਮਰਿਆਦਾ ਦੇ ਵਿੱਚ ਰਹੋ। ਕਦੇ ਨਹੀਂ ਪੁੱਛਿਆ ਜਾਂਦਾ ਵੀ ਤੂੰ ਕਿੱਥੋਂ ਆਇਆ, ਇਸ਼ਨਾਨ ਕਰਦਾ, ਕੋਈ ਦਿੱਕਤ ਨਹੀਂ, ਕੋਈ ਬੰਦਾ ਨਹੀਂ ਰੋਕਦਾ। ਅੰਦਰ ਨਮਸਕਾਰ ਕਰਦੇ ਆ, ਕੋਈ ਉੱਥੇ ਆਪਣੇ ਬੰਨੋਗਿਰੀ ਨਹੀਂ। ਕੀਰਤਨ ਸਰਵਣ ਕਰਦੇ, ਕੋਈ ਬੰਨੋਗਿਰੀ ਨਹੀਂ। ਲੰਗਰ ਆ ਕੇ ਛਕਦੇ, ਕੋਈ। ਇਹ ਉਹ ਕੇਂਦਰ ਆ ਜਿੱਥੇ ਚਾਰ ਦਰਵਾਜ਼ੇ ਸਤਿਗੁਰੂ ਜੀ ਨੇ ਪ੍ਰਗਟ ਕੀਤੇ ਸੀ ਤੇ ਅੱਜ ਤੱਕ ਤੇ ਜਹਾਂ ਜੁਗਾ ਜਗੰਤਰ ਐਵੇਂ ਚੱਲਣਾ। ਸੋ ਇਸ ਸਥਾਨ ਵੱਲ ਨੂੰ ਜੇ ਕੋਈ ਮੂੰਹ ਕਰਦਾ ਤੇ ਉਹਦਾ ਫਿਰ ਸਤਿਗੁਰੂ ਜੀ ਆਪ ਹੀ ਗੁਰੂ ਕੇ ਸਿੱਖ ਦੀ ਅਰਦਾਸ ਸੁਣ ਲੈਂਦੇ ਆ, ਤੇ ਉਹਨਾਂ ਦਾ ਫਿਰ ਜਿਹੜਾ ਕਹਿ ਲਓ ਸੂਟੇਬਲ ਜੇ ਕੋਈ ਬੰਦਾ ਚੜ੍ਹ ਕੇ ਆਉਂਦਾ ਤੇ ਸਤਿਗੁਰੂ ਜੀ ਉਤਾਰ ਵੀ ਦਿੰਦੇ ਆ। ਸੋ ਮੈਂ ਸਾਰਿਆਂ ਦੇ ਤੁਹਾਡਾ ਧੰਨਵਾਦ ਆ, ਮੇਰੇ ਮੈਂਬਰ ਸਤਿਕਾਰ ਸਾਥੀ ਸਾਰੇ ਪਹੁੰਚੇ, ਇਹਨਾਂ ਧੰਨਵਾਦ।
ਪ੍ਰਧਾਨ ਜੀ, ਕੀ ਲੱਗਦਾ ਜੀ ਸਾਡੀਆਂ ਖੁਫੀਆ ਤੰਤਰ ਏਜੰਸੀਆਂ, ਇੰਟੈਲੀਜੈਂਸ ਫੇਲ ਹੈ? ਮਤਲਬ ਤਿੰਨ ਦਿਨਾਂ 'ਚ ਕੋਈ ਕਾਰਵਾਈ ਨਹੀਂ ਕਰ
ਦੇਖੋ ਮੈਂ ਮੈਂ ਹੁਣ ਕਿਉਂਕਿ ਤੁਸੀਂ ਸਵਾਲ ਕੀਤਾ ਮੌਂਗਾ ਜੀ ਨੇ, ਇੱਥੇ ਸਾਡੇ ਐਸਜੀਪੀਸੀ ਦੀਆਂ ਜਾਅਲੀ ਆਈਡੀਆਂ ਬਣਾ ਕੇ ਬਹੁਤ ਕੁਝ ਗੰਦਾ ਮੰਦਾ ਲਿਖਿਆ ਜਾਂਦਾ। ਅਸੀਂ ਦੋ ਢਾਈ ਸਾਲ ਦੇ ਲਗਾਤਾਰ ਜੂਝ ਰਹੇ ਹਾਂ ਤੇ ਮੈਨੂੰ ਅਫਸੋਸ ਨਾਲ ਗੱਲ ਕਹਿਣੀ ਪੈਂਦੀ ਆ ਕਿ ਉਹਦੇ ਤੇ ਕੋਈ ਸਾਡਾ ਐਕਸ਼ਨ ਨਹੀਂ ਅੱਜ ਤੱਕ ਹੋਇਆ। ਸੈਂਟਰ ਨੂੰ ਵੀ ਕਹਿ ਚੁੱਕੇ ਵੀ ਤੁਸੀਂ ਆਪਣਾ ਇਹਦੇ ਤੇ ਸਾਈਬਰ ਬ੍ਰਾਂਚ, ਕਹਿੰਦੇ ਜੀ ਬੜੀ ਵੱਡੀ ਉਪਲਬਧੀ, ਡਿਜੀਟਲਾਈਜੇਸ਼ਨ ਦਾ ਯੁੱਗ ਆ ਗਿਆ, ਤੇ ਉਹਦੇ ਵਿੱਚ ਕਿੰਨੀਆਂ ਸ਼ਿਕਾਇਤਾਂ ਐਸਜੀਪੀਸੀ ਨੇ ਕੀਤੀਆਂ, ਕੋਈ ਅੱਜ ਤੱਕ ਉਹਦੇ ਤੇ ਕੋਈ ਐਕਸ਼ਨ ਨਹੀਂ। ਸੋ ਇਸ ਕਰਕੇ ਇਹ ਜਿਹੜਾ ਆ, ਇਹਦਾ ਐਕਸ਼ਨ ਜਿਹੜਾ ਆ ਉਹ ਤੁਰੰਤ ਹੋਣਾ ਚਾਹੀਦਾ ਆ, ਤਾਂ ਕਿ ਸੱਚ ਜਿਹੜਾ ਆ ਉਹ ਸਾਰਾ ਸਾਹਮਣੇ ਆ ਸਕੇ।